ਝੂਲਿਆਂ ਦੇ ਨਾਲ ਨਾਲ ਗਮਲਿਆਂ ਦੇ ਸਟੈਂਡ, ਘਰ ਵਿੱਚ ਫਰਸ਼ ਜਿਵੇਂ ਖਰਾਬ ਹੋ ਜਾਂਦੇ ਨੇ, ਫਰਸ਼ਾਂ ਨੂੰ ਬਚਾਉਣ ਲਈ ਗਮਲਿਆਂ ਦੇ ਸਟੈਂਡ ਤਿਆਰ ਕੀਤੇ ਜਾਂਦੇ ਆ, ਬੜੇ ਵਧੀਆ ਡਿਜ਼ਾਈਨਿੰਗ ਤੋਂ ਵੀ।
ਦੇਖਿਆ, ਮੈਨੂੰ ਸੋਹਣਾ ਲੱਗਿਆ। ਹੋਰ ਵੀ ਝੂਲੇ ਨੇ, ਮਟੀਰੀਅਲ ਵਧੀਆ ਲੱਗਿਆ ਹੋਇਆ ਸੀ ਹੋਰ ਪਾਸੇ।
ਜਾਇਜ਼ ਲੱਗੇ ਨੇ। ਇੱਕ ਇਹਨਾਂ ਦਾ ਮਟੀਰੀਅਲ ਬਹੁਤ ਵਧੀਆ ਲੱਗਿਆ ਜਿਹੜਾ ਜਿਹੜਾ ਬਣਾਉਂਦੇ ਨੇ, ਸਫਾਈ ਬਹੁਤ ਹੈਗੀ ਆ ਕੰਮ ਦੀ।
ਨਵੇਂ-ਨਵੇਂ ਡਿਜ਼ਾਈਨ ਅਸੀਂ ਤਿਆਰ ਕੀਤੇ ਨੇ, ਲੇਟੈਸਟ ਡਿਜ਼ਾਈਨ ਨੇ। ਸਾਡੇ ਕੋਲ ਕੋਈ ਵੀ ਕਸਟਮਰ ਆਪਣਾ ਕੋਈ ਮਨ ਚਾਹਿਆ ਡਿਜ਼ਾਈਨ ਜੇ ਚਾਹੁੰਦਾ ਹੋਵੇ, ਅਸੀਂ ਉਹ ਵੀ ਤਿਆਰ ਕਰਕੇ ਦੇਈਦਾ। ਕਸਟਮਰ ਦੀ ਡਿਮਾਂਡ ਹੁੰਦੀ ਆ, ਡਿਮਾਂਡ ਤੌਰ ਦੇ ਉੱਤੇ ਵੀ ਤਿਆਰ ਕਰਦੇ ਆ। ਵੈਸੇ ਮੇਰੇ ਸਾਰੇ ਪਰਸਨਲ ਆਪਣੇ ਡਿਜ਼ਾਈਨ ਕਰੇ ਹੋਏ ਝੂਲੇ ਹੁੰਦੇ ਨੇ।
ਰੇਟ ਵੀ ਵਧੀਆ ਆ, ਸਮਾਨ ਵੀ ਵਧੀਆ ਲੱਗਿਆ ਹੋਇਆ ਹੈ। ਹਾਂਜੀ, ਸਾਨੂੰ ਬੱਚਿਆਂ ਨੂੰ ਸਾਨੂੰ ਪਸੰਦ ਆਇਆ ਇਹ ਵਾਲਾ ਝੂਲਾ, ਅਸੀਂ ਲੈ ਕੇ ਜਾਣਾ ਜੀ।
ਨੇ ਕੋਈ ਲੈਣਾ ਹੈਗਾ ਸਮਾਨ ਤਾਂ ਝੂਲੇ ਲੈਣੇ ਨੇ, ਗਮਲਿਆਂ ਦੇ ਸਟੈਂਡ ਬਣਾਉਂਦੇ ਨੇ, ਸਾਰਾ ਕੁਝ ਬਣਾਉਂਦੇ ਨੇ। ਇਹ ਆਪਣੇ ਸਮਰਾਲਾ ਚਾਵਾ ਰੋਡ ਤੇ ਗੁਰਦਿਆਲ ਸਿੰਘ ਐਂਡ ਸਨਜ਼ ਵਾਲੇ ਨੇ।
ਹੁਣ ਛੁੱਟੀਆਂ ਦੇ ਉੱਤੇ ਅਸੀਂ ਖੁੱਲਾ ਡਿਸਕਾਊਂਟ ਦੇ ਰਹੇ ਹਾਂ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਵੇਗਾ ਤੇ ਸਾਨੂੰ ਸਕਰੀਨਸ਼ਾਟ ਭੇਜੇਗਾ, ਅਸੀਂ ਆਨਲਾਈਨ ਵੀ ਉਹਨਾਂ ਨੂੰ ਡਿਲੀਵਰ ਕਰ ਦਾਂਗੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜਗਜੋਤ ਕੌਰ ਹੈ, ਮੈਂ ਸਮਰਾਲੇ ਦੀ ਰਹਿਣ ਵਾਲੀ ਹਾਂ ਤੇ ਮੈਂ ਅੱਜ ਇਹਨਾਂ ਦੇ ਸ਼ਾਪ ਤੇ ਵਿਜ਼ਿਟ ਕੀਤਾ ਆ। ਮੈਨੂੰ ਝੂਲੇ ਦੀ ਲੋੜ ਸੀ ਤੇ ਮੈਂ ਆਹ ਝੂਲਾ ਦੇਖਿਆ, ਮੈਨੂੰ ਸੋਹਣਾ ਲੱਗਿਆ। ਹੋਰ ਵੀ ਝੂਲੇ ਨੇ, ਮਟੀਰੀਅਲ ਵਧੀਆ ਲੱਗਿਆ ਹੋਇਆ ਸੀ। ਹੋਰ ਪਾਸੇ ਵੀ ਗਏ ਪਰ ਸਾਨੂੰ ਇੰਨਾ ਵਧੀਆ ਨਹੀਂ ਲੱਗਿਆ, ਡੀਲਿੰਗ ਕੀਤੀ ਦੇਖੀ, ਵਧੀਆ ਨਹੀਂ ਲੱਗੀ ਸਾਨੂੰ ਕਿਸੇ ਦੀ। ਇੱਥੇ ਅਸੀਂ ਆਏ ਹਾਂ, ਸਾਨੂੰ ਵਧੀਆ ਲੱਗਿਆ ਇਹਨਾਂ ਦਾ ਸਮਾਨ, ਮਟੀਰੀਅਲ ਵਧੀਆ ਲੱਗਿਆ ਹੋਇਆ ਹੈ ਤੇ ਅਸੀਂ ਅੱਜ ਘਰ ਵਾਸਤੇ ਝੂਲਾ ਲੈਣ ਆਏ ਹਾਂ ਤੇ ਆ ਪੌਟ ਬਣੇ ਹੋਏ ਨੇ, ਅਸੀਂ ਇਹ ਵੀ ਲੈਣ ਆਏ ਹਾਂ ਇਹਨਾਂ ਤੇ। ਸਾਨੂੰ ਵਧੀਆ ਲੱਗਿਆ ਇਹਨਾਂ ਦਾ ਰੇਟ ਵੀ ਵਧੀਆ ਆ, ਸਮਾਨ ਵੀ ਵਧੀਆ ਲੱਗਿਆ ਹੋਇਆ ਹੈ। ਹਾਂਜੀ, ਸਾਨੂੰ ਬੱਚਿਆਂ ਨੂੰ ਸਾਨੂੰ ਪਸੰਦ ਆਇਆ ਇਹ ਵਾਲਾ ਝੂਲਾ, ਅਸੀਂ ਲੈ ਕੇ ਜਾਣਾ ਜੀ। ਸਤਿ ਸ਼੍ਰੀ ਅਕਾਲ।
ਨਾਮ ਦੱਸੋ।
ਹੈਲੋ, ਮੇਰਾ ਨਾਮ ਗੁਰਦੀਪ ਕੌਰ ਹੈ, ਪਿੰਡ ਸਲੌਦੀ ਤੋਂ ਆਏ ਹੈਗੇ ਆ ਤੇ ਇਹਨਾਂ ਦੇ ਹੀ ਐਡ ਦੇਖੀ ਸੀਗੀ ਅਸੀਂ, ਫੇਸਬੁੱਕ ਤੇ ਵੇਖੀ, ਇੰਸਟਾਗ੍ਰਾਮ ਤੇ ਵੀ ਦੇਖੀ। ਗੁਰਦਿਆਲ ਸਿੰਘ ਐਂਡ ਸਨਜ਼ ਦੇ ਨਾਮ ਤੇ ਇਹਨਾਂ ਦਾ ਮਸ਼ਹੂਰ ਹੈਗਾ ਤੇ ਸਰਦਾਰ ਹਰਪ੍ਰੀਤ ਸਿੰਘ ਬਿੰਨੀ ਜੋ ਹੈਗੇ ਆ, ਉਹ ਆਪ ਬਣਾ ਰਹੇ ਨੇ ਸਾਰਾ ਮਟੀਰੀਅਲ ਬਹੁਤ ਵਧੀਆ ਬਣਾ ਰਹੇ ਨੇ ਤੇ ਅਸੀਂ ਘਰ ਵਾਸਤੇ ਪਹਿਲਾਂ ਵੀ ਇੱਕ ਝੂਲਾ ਲੈ ਕੇ ਗਏ ਸੀਗੇ ਤੇ ਪਾਰਕ ਵਾਸਤੇ ਵੀ ਪਹੁੰਚੇ ਹੋਏ ਨੇ ਸਾਡੇ ਪਿੰਡ ਹੋਰ ਵੀ, ਤੇ ਹੁਣ ਵੀ ਅਸੀਂ ਲੈਣ ਆਏ ਹਾਂ ਤੇ ਕੱਪੜੇ ਸੁਕਾਉਣ ਵਾਲਾ ਸਟੈਂਡ ਵੀ ਲੈ ਕੇ ਚੱਲੇ ਹਾਂ ਤੇ ਗਮਲੇ ਰੱਖਣ ਵਾਸਤੇ ਵੀ ਸਟੈਂਡ ਲੈ ਕੇ ਚੱਲੇ ਹਾਂ। ਇਹ ਸਾਰਾ ਮਟੀਰੀਅਲ ਬਹੁਤ ਜ਼ਿਆਦਾ ਸਭ ਨੂੰ ਪਸੰਦ ਆਇਆ ਹੈਗਾ ਤੇ ਇਹਨਾਂ ਦੀ ਮਿਹਨਤ ਵੀ ਬਹੁਤ ਵਧੀਆ, ਰੇਟ ਵੀ ਵਾਜਬ ਹੈ। ਤੁਸੀਂ ਜਦੋਂ ਵੀ ਕਿਸੇ ਨੇ ਵੀ ਲੈਣਾ ਹੋਵੇ ਤਾਂ ਇਹਨਾਂ ਦੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰੋ ਤੇ ਤੁਹਾਨੂੰ ਰੇਟ ਸਿਰ ਸਾਰਾ ਕੁਝ ਬਹੁਤ ਹੀ ਵਧੀਆ ਸਮਾਨ ਮਿਲੂਗਾ।
ਨਾਮ ਤੇ ਪਿੰਡ ਦਾ ਨਾਮ ਦੱਸੋ।
ਹਾਂਜੀ, ਮੇਰਾ ਨਾਮ ਹੈਗਾ ਜੀ ਜਸਵੀਰ ਸਿੰਘ, ਪਿੰਡ ਮੇਰਾ ਹੈਗਾ ਸਲੌਦੀ ਸਿੰਘਾਂ ਦੀ ਖੰਨੇ ਦੇ ਕੋਲੇ। ਅੱਜ ਅਸੀਂ ਨਾ ਆਪਣੇ ਸਾਡੇ ਪਿੰਡ ਇਹਨਾਂ ਦੇ ਆਪਣੇ ਗੁਰਦਿਆਲ ਸਿੰਘ ਐਂਡ ਸਨਜ਼ ਵਾਲਿਆਂ ਦੇ ਸਾਡੇ ਬਾਬਾ ਸਿੱਧੀ ਜਗ੍ਹਾ ਹੈਗੀ, ਜਦੋਂ ਆਪਾਂ ਨਾ ਖਮਾਣੋਂ ਤੋਂ ਖੰਨੇ ਨੂੰ ਆਉਂਦੇ ਹਾਂ ਜਾਂ ਖੰਨੇ ਤੋਂ ਖਮਾਣੋਂ ਨੂੰ ਜਾਂਦੇ ਹਾਂ, ਸ਼ਹੀਦਾਂ ਦੀ ਜਗ੍ਹਾ ਹੈਗੀ, ਉੱਥੇ ਪਾਰਕ ਦੇ ਵਿੱਚ ਇਹਨਾਂ ਦੇ ਝੂਲੇ ਲੱਗੇ ਹੋਏ ਨੇ। ਝੂਲੇ ਹੈਗੇ ਸੱਤ ਅੱਠ ਝੂਲੇ ਲੱਗੇ ਹੋਏ ਤੇ ਮੇਰੇ ਪਿੰਡ ਦੇ ਵਿੱਚ ਵੀ ਇਹਨਾਂ ਦੇ ਪੰਜ ਛੇ ਝੂਲੇ ਗਏ ਨੇ। ਬਾਕੀ ਇਹਨਾਂ ਦੀ ਐਡ ਵੀ ਅਸੀਂ ਦੇਖੀ ਹੈਗੀ ਆ। ਐਡ ਦੇਖ ਕੇ ਅੱਜ ਅਸੀਂ ਇਹਨਾਂ ਦੇ ਇੱਥੇ ਆਏ ਸੀ ਦੁਕਾਨ ਦੇ ਉੱਪਰ ਤੇ ਇਹਨਾਂ ਦਾ ਦੇਖਿਆ ਝੂਲੇ ਬੜੇ ਵਧੀਆ ਬਣਾਏ ਹੋਏ ਨੇ। ਅਸੀਂ ਹੋਰ ਵੀ ਕਈ ਜਗ੍ਹਾ ਟਰਾਈ ਕਰੇ ਨੇ, ਖੰਨੇ ਵੀ ਕਰਿਆ, ਸਮਰਾਲੇ ਇੱਕ ਹੋਰ ਬਣਾਉਂਦੇ ਉੱਥੇ ਵੀ ਦੇਖਿਆ ਸੀਗਾ, ਅਸੀਂ ਗੋਬਿੰਦਗੜ੍ਹ ਵੀ ਗਏ ਸੀਗੇ, ਪਰ ਇਹਨਾਂ ਦੇ ਸਾਨੂੰ ਨਾ ਰੇਟ ਬੜੇ ਜਾਇਜ਼ ਲੱਗੇ ਨੇ। ਇੱਕ ਇਹਨਾਂ ਦਾ ਮਟੀਰੀਅਲ ਬਹੁਤ ਵਧੀਆ ਲੱਗਿਆ ਜਿਹੜਾ ਜਿਹੜਾ ਬਣਾਉਂਦੇ ਨੇ, ਸਫਾਈ ਬਹੁਤ ਹੈਗੀ ਆ ਕੰਮ ਦੀ। ਇਸ ਕਰਕੇ ਅੱਜ ਅਸੀਂ ਆਪਣੇ ਘਰ ਵਾਸਤੇ ਝੂਲਾ ਲੈਣ ਆਏ ਸੀਗੇ। ਬੇਟਾ ਹੈਗਾ ਨਾਲ, ਇਹਨੂੰ ਛੁੱਟੀਆਂ ਸੀ, ਕਹਿੰਦਾ ਝੂਲਾ ਲੈਣਾ ਹੈਗਾ, ਇਹਨੇ ਆਹ ਝੂਲਾ ਪਸੰਦ ਕਰਿਆ ਹੈਗਾ। ਅਸੀਂ ਆਪਣੇ ਘਰ ਵਾਸਤੇ ਨਾ ਇਹ ਹੁਣ ਝੂਲਾ ਲੈ ਕੇ ਚੱਲੇ ਆ। ਦੇਖ ਬੇਟਾ, ਠੀਕ ਹੈਗਾ, ਦੇਖ ਹਨਾ। ਹਾਂ, ਇੱਧਰ ਦਸ ਅੰਕਲ ਨੂੰ ਕਹ ਝੂਲਾ ਬਹੁਤ ਵਧੀਆ ਹੈਗਾ।
ਤੈਨੂੰ ਝੂਲਾ ਪਸੰਦ ਆਇਆ?
ਹਾਂ।
ਤੇ ਹੋਰ ਜਿਹੜੇ ਕਸਟਮਰ ਹੈਗੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਕਸਟਮਰ ਨੂੰ ਅਸੀਂ ਇਹੀ ਕਹਾਂਗੇ ਜੀ ਸਾਰੇ, ਜੇ ਕਿਸੇ ਨੇ ਕੋਈ ਲੈਣਾ ਹੈਗਾ ਸਮਾਨ ਤਾਂ ਝੂਲੇ ਲੈਣੇ ਨੇ, ਗਮਲਿਆਂ ਦੇ ਸਟੈਂਡ ਬਣਾਉਂਦੇ ਨੇ, ਸਾਰਾ ਕੁਝ ਬਣਾਉਂਦੇ ਨੇ। ਇਹ ਆਪਣੇ ਸਮਰਾਲਾ ਚਾਵਾ ਰੋਡ ਤੇ ਗੁਰਦਿਆਲ ਸਿੰਘ ਐਂਡ ਸਨਜ਼ ਵਾਲੇ ਨੇ। ਤੇ ਇਹਨਾਂ ਦੇ ਮਾਲਕ ਹੈਗੇ ਨੇ ਹਰਪ੍ਰੀਤ ਸਿੰਘ ਜੀ ਬਿੰਨੀ, ਜਿਨ੍ਹਾਂ ਦਾ ਸੁਭਾਅ ਬੜਾ ਵਧੀਆ, ਬਹੁਤ ਵਧੀਆ ਡੀਲਿੰਗ ਕਰਦੇ ਨੇ ਜੀ ਆਏ ਗਏ ਨੂੰ, ਬਹੁਤ ਵਧੀਆ ਬੋਲਚਾਲ ਹੈ ਇਹਨਾਂ ਦੀ, ਬੜੇ ਮਿੱਠੇ ਸੁਭਾਅ ਦੇ ਨੇ। ਤੇ ਆਓ ਇਹਨਾਂ ਕੋਲੇ ਆ ਕੇ ਦੇਖੋ, ਸਾਰਾ ਸਮਾਨ ਪਸੰਦ ਕਰੋ ਤੇ ਲੈ ਕੇ ਜਾਓ।
ਹਾਂਜੀ, ਨਾਮ?
ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਸਿੰਘ ਬਿੰਨੀ ਸਮਰਾਲੇ ਤੋਂ। ਆਪਣੇ ਪਹਿਲਾਂ ਤਾਂ ਮੈਂ ਬਹੁਤ ਬਹੁਤ thanks ਕਰਦਾ ਹਾਂ Desh Duniya ਟੀਵੀ ਦਾ, ਇਹ ਜਿਨ੍ਹਾਂ ਨੇ ਸਾਡੀ ਵਰਕਸ਼ਾਪ ਦੇ ਉੱਤੇ ਵਿਜ਼ਿਟ ਕੀਤਾ ਤੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਤੇ ਆਪਣੇ ਘਰਾਂ ਕੋਠੀਆਂ ਵਾਲੇ ਹਰ ਤਰ੍ਹਾਂ ਦੇ ਝੂਲੇ ਤਿਆਰ ਕੀਤੇ ਜਾਂਦੇ ਨੇ ਜੀ, ਜੋ ਕਿ ਬਹੁਤ ਹੀ ਵਧੀਆ ਕੁਆਲਿਟੀ ਦੇ ਵਿੱਚ ਤਿਆਰ ਕਰੀ ਜਾਂਦੇ ਨੇ। ਲਾਈਫ ਟਾਈਮ ਦੀ ਗਾਰੰਟੀ ਦੇਈਦੀ ਹੈ ਜੀ। ਬੱਚਿਆਂ ਲਈ ਬਹੁਤ ਹੀ ਵਧੀਆ, ਬੱਚਿਆਂ ਤੋਂ ਲੈ ਕੇ ਸਿਆਣੇ ਤੱਕ ਸਾਰੇ ਬੰਦੇ ਇੰਜੋਏ ਕਰਦੇ ਨੇ ਉਸ ਚੀਜ਼ ਨੂੰ ਤੇ ਉਮਰ ਭਰ ਦਾ ਸੰਦ ਹੁੰਦਾ ਹੈ। ਸਾਡੇ ਕੋਲ ਤੁਸੀਂ ਜਿਵੇਂ ਦੇਖ ਸਕਦੇ ਹੋ ਬਹੁਤ ਤਰ੍ਹਾਂ ਦੀ ਵਰਾਇਟੀ ਹੁੰਦੀ ਹੈ ਜੀ। ਝੂਲਿਆਂ ਦੇ ਨਾਲ ਨਾਲ ਗਮਲਿਆਂ ਦੇ ਸਟੈਂਡ, ਘਰ ਵਿੱਚ ਫਰਸ਼ ਜਿਵੇਂ ਖਰਾਬ ਹੋ ਜਾਂਦੇ ਨੇ, ਫਰਸ਼ਾਂ ਨੂੰ ਬਚਾਉਣ ਲਈ ਗਮਲਿਆਂ ਦੇ ਸਟੈਂਡ ਤਿਆਰ ਕੀਤੇ ਜਾਂਦੇ ਆ, ਬੜੇ ਵਧੀਆ ਡਿਜ਼ਾਈਨਿੰਗ ਤੋਂ ਵੀ ਤਿਆਰ ਕੀਤੀ ਜਾਂਦੀ ਆ। ਕੱਪੜਿਆਂ ਦੇ ਸਟੈਂਡ ਹੁੰਦੇ ਨੇ ਜੀ, ਕਲੋਥ ਸਟੈਂਡ, ਉਹ ਵੀ ਲਾਈਫ ਟਾਈਮ ਵਾਲੀ ਆਈਟਮ ਹੁੰਦੀ ਆ। ਸਾਡੇ ਕੋਲ ਜਿੰਨੀ ਵੀ ਵਰਾਇਟੀ, ਜਿੰਨੀ ਵੀ ਆਈਟਮਾਂ ਤਿਆਰ ਹੁੰਦੀਆਂ, ਸਭ ਦੀ ਲਾਈਫ ਟਾਈਮ ਹੁੰਦੀ ਹੈ ਜੀ, ਕਦੇ ਕੋਈ ਰਿਪੇਅਰ ਨਹੀਂ ਹੈਗੀ ਫਿਊਚਰ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਮੇਰੇ ਕੋਲ ਬਹੁਤ ਹੀ ਤਰ੍ਹਾਂ ਦੇ ਯੂਨੀਕ ਤੇ ਨਵੇਂ-ਨਵੇਂ ਡਿਜ਼ਾਈਨ ਅਸੀਂ ਤਿਆਰ ਕੀਤੇ ਨੇ, ਲੇਟੈਸਟ ਡਿਜ਼ਾਈਨ ਨੇ।
ਸਾਡੇ ਕੋਲ ਕੋਈ ਵੀ ਕਸਟਮਰ ਆਪਣਾ ਕੋਈ ਮਨ ਚਾਹਿਆ ਡਿਜ਼ਾਈਨ ਜੇ ਚਾਹੁੰਦਾ ਹੋਵੇ, ਅਸੀਂ ਉਹ ਵੀ ਤਿਆਰ ਕਰਕੇ ਦੇਈਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਆ ਰੀਸੈਂਟਲੀ ਸਾਨੂੰ ਇੱਕ ਬਾਹਰੋਂ ਅਮਰੀਕਾ ਤੋਂ ਡਿਮਾਂਡ ਆਈ ਸੀਗੀ ਸਾਡੇ ਕਸਟਮਰ ਦੀ, ਤੇ ਉਹਨਾਂ ਨੇ ਡਿਜ਼ਾਈਨ ਸਾਨੂੰ ਪਿਕਚਰ ਸੈਂਡ ਕਰੀ ਆ, ਤੇ ਅਸੀਂ ਉਹਨਾਂ ਦਾ ਜੋ ਉਹਨਾਂ ਨੇ ਸੋਚਿਆ ਸੀ ਉਸ ਤੋਂ ਵੀ, ਉਹਨਾਂ ਦੇ ਹੀ ਵਰਡਿੰਗ ਆ ਜੋ ਕਿ ਉਸ ਤੋਂ ਵੀ ਵਧੀਆ ਡਿਜ਼ਾਈਨ ਤਿਆਰ ਹੋਇਆ ਇਹ ਬਿਲਕੁਲ ਉਸੇ ਤਰ੍ਹਾਂ ਦਾ। ਇਹ ਬਹੁਤ ਕਸਟਮਰ ਬਹੁਤ ਸੈਟੀਸਫਾਈ ਨੇ। ਸੋ ਅਸੀਂ ਹਰ ਤਰ੍ਹਾਂ ਦਾ ਡਿਜ਼ਾਈਨ ਜਿਵੇਂ ਵੀ ਕਸਟਮਰ ਦੀ ਡਿਮਾਂਡ ਹੁੰਦੀ ਆ, ਡਿਮਾਂਡ ਤੌਰ ਦੇ ਉੱਤੇ ਵੀ ਤਿਆਰ ਕਰਦੇ ਆ। ਵੈਸੇ ਮੇਰੇ ਸਾਰੇ ਪਰਸਨਲ ਆਪਣੇ ਡਿਜ਼ਾਈਨ ਕਰੇ ਹੋਏ ਝੂਲੇ ਹੁੰਦੇ ਨੇ ਜੀ, ਤੇ ਮਹਾਰਾਜ ਦੀ ਕਿਰਪਾ ਨਾਲ ਜਿੰਨੇ ਵੀ ਡਿਜ਼ਾਈਨ ਹੋਣਗੇ ਸਭ ਇੱਕ ਤੋਂ ਇੱਕ ਡਿਜ਼ਾਈਨ ਹੋਣਗੇ। ਤੇ ਆਪਾਂ ਫੈਸਟੀਵਲ ਦੇ ਉੱਤੇ ਸਪੈਸ਼ਲ ਆਫਰਾਂ ਵੀ ਲਾਉਨੇ ਆ, ਸਪੈਸ਼ਲੀ ਲੜਕੀਆਂ ਦੇ ਵਿਆਹਾਂ ਸ਼ਾਦੀਆਂ ਦੇ ਸੀਜ਼ਨ ਦੇ ਟਾਈਮ ਦੇ ਉੱਤੇ ਗਿਫਟ। ਆਪਾਂ ਜਿਵੇਂ ਹੋਰ ਕਈ ਆਈਟਮਾਂ ਆਪਣੇ ਬੱਚਿਆਂ ਨੂੰ ਗਿਫਟ ਕਰਦੇ ਆ ਵਿਆਹ ਸ਼ਾਦੀਆਂ ਦੇ ਉੱਤੇ, ਇਹ ਵਿਆਹ ਸ਼ਾਦੀਆਂ ਦੇ ਲਈ ਵੀ ਬਹੁਤ ਯੂਨੀਕ ਗਿਫਟ ਮੰਨਿਆ ਜਾਂਦਾ ਹੈ। ਬਹੁਤ ਮੇਰੇ ਕੋਲ ਕਸਟਮਰ ਜੁੜੇ ਹੋਏ ਨੇ ਜਿਹੜੇ ਵਿਆਹ ਸ਼ਾਦੀਆਂ ਦੇ ਉੱਤੇ ਇਸ ਨੂੰ ਬਹੁਤ ਵਧੀਆ ਤੌਰ ਦੇ ਉੱਤੇ ਗਿਫਟ ਦਿੰਦੇ ਨੇ। ਤੇ ਬਾਕੀ ਆਪਣੇ ਕੋਲ ਆਫਰਾਂ ਵੀ ਲੱਗਦੀਆਂ ਰਹਿੰਦੀਆਂ ਨੇ, ਜਿਵੇਂ ਕਿ ਤੁਸੀਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਆਪਣੇ ਫੈਸਟੀਵਲ ਹੋ ਗਿਆ ਜਾਂ ਕੋਈ ਬਰਥਡੇ ਗਿਫਟ ਹੋ ਗਿਆ ਬੱਚਿਆਂ ਲਈ। ਜਿਵੇਂ ਕਿ ਅੱਜ ਕੱਲ ਤੁਸੀਂ ਦੇਖ ਸਕਦੇ ਹੋ ਮਾਹੌਲ ਬੜਾ ਖਰਾਬ ਆ, ਅਸੀਂ ਬੱਚਿਆਂ ਨੂੰ ਬਾਹਰ ਨਹੀਂ ਖੇਡਣ ਭੇਜ ਸਕਦੇ, ਸੋ ਘਰਾਂ ਦੇ ਵਿੱਚ ਸੇਫ ਰਹਿੰਦੇ ਨੇ ਬੱਚੇ, ਤਾਂ ਬੱਚੇ ਇੰਜੋਏ ਕਰਦੇ ਨੇ ਜੀ, ਤੇ ਬਜ਼ੁਰਗ ਵੀ ਉਸ ਚੀਜ਼ ਨੂੰ ਇੰਜੋਏ ਕਰਦੇ ਨੇ। ਘਰ ਦੇ ਵਿੱਚ ਬੱਚਾ ਵੀ ਸੇਫ ਨਾਲੇ ਵਧੀਆ। ਜਿਵੇਂ ਕਿ ਹੁਣ ਛੁੱਟੀਆਂ ਦਾ ਸੀਜ਼ਨ ਆ, ਸੀਜ਼ਨ ਦੇ ਵਿੱਚ ਕੋਈ ਨਾਨਕੇ ਰਹਿਣ ਆਇਆ ਜਾਂ ਕੋਈ ਨਾਨਕੇ ਚੱਲੇ ਆਏ, ਸੋ ਅਸੀਂ ਕਸਟਮਰਾਂ ਨੂੰ ਵੀ ਬੇਨਤੀ ਕਰਦੇ ਆ।
ਬੇਨਤੀ ਕਿ ਤੁਹਾਨੂੰ ਮੈਂ ਰੋਕਦਾ, ਇੱਕ ਗੱਲ ਤੁਸੀਂ ਦੱਸੋ, ਕਸਟਮਰ ਦਾ ਜਿਸ ਤਰ੍ਹਾਂ ਮਰਜ਼ੀ ਡਿਜ਼ਾਈਨ ਹੋਵੇ, ਤੁਸੀਂ ਝੂਲਾ ਤਿਆਰ ਕਰੋਗੇ?
ਹਾਂਜੀ ਹਾਂਜੀ ਸਰ, ਜਿੱਦਾਂ ਦਾ ਵੀ ਕਸਟਮਰ ਕਹੂਗਾ ਅਸੀਂ ਆਪਣਾ ਸੌ ਪਰਸੈਂਟ ਦੇ ਕੇ ਉਸ ਤੋਂ ਵੀ ਵਧੀਆ ਡਿਜ਼ਾਈਨ ਤਿਆਰ ਕਰਕੇ ਉਹਨਾਂ ਨੂੰ ਦਵਾਂਗੇ।
ਤੇ ਹੁਣ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਹੈਗਾ?
ਮੈਂ ਜਿਵੇਂ ਕਿ ਦੱਸ ਰਿਹਾ ਤੁਹਾਨੂੰ ਕਿ ਬੱਚਿਆਂ ਦੀਆਂ ਛੁੱਟੀਆਂ ਦਾ ਸੀਜ਼ਨ ਚੱਲ ਰਿਹਾ ਹੈ, ਫੈਸਟੀਵਲ ਸੀਜ਼ਨ ਵੀ, ਫੈਸਟੀਵਲ ਸੀਜ਼ਨ ਤੇ ਵੀ ਅਸੀਂ ਆਫ ਲਾਈ ਦੀ ਆ। ਸਪੈਸ਼ਲੀ ਹੁਣ ਛੁੱਟੀਆਂ ਦੇ ਉੱਤੇ ਅਸੀਂ ਖੁੱਲਾ ਡਿਸਕਾਊਂਟ ਦੇ ਰਹੇ ਹਾਂ। ਜਿਹੜਾ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਵੇਗਾ ਤੇ ਸਾਨੂੰ ਸਕਰੀਨਸ਼ਾਟ ਭੇਜੇਗਾ, ਅਸੀਂ ਆਨਲਾਈਨ ਵੀ ਉਹਨਾਂ ਨੂੰ ਡਿਲੀਵਰ ਕਰ ਦਾਂਗੇ। ਤੁਹਾਨੂੰ ਵਰਕਸ਼ਾਪ ਕਿਸੇ ਦੂਰੋਂ, ਸਾਨੂੰ ਜਿਵੇਂ ਕਿ ਬਹੁਤ ਦੂਰੋਂ ਦੂਰੋਂ ਕਾਲਸ ਆਉਂਦੀਆਂ ਨੇ, ਵਿਜ਼ਿਟ ਕਰਨ ਦੀ ਵੀ ਲੋੜ ਨਹੀਂ। ਆਪਣਾ ਪੇਜ ਚੱਲ ਰਿਹਾ ਹੈ ਫੇਸਬੁੱਕ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ, ਗੁਰਦਿਆਲ ਸਿੰਘ ਐਂਡ ਸਨਸ ਦੇ ਨਾਮ ਦੇ ਉੱਤੇ। ਤੁਸੀਂ ਸਾਨੂੰ ਘਰ ਬੈਠੇ ਆਪਣਾ ਡਿਜ਼ਾਈਨ ਭੇਜ ਸਕਦੇ ਹੋ। ਆਨਲਾਈਨ ਅਸੀਂ ਸਾਨੂੰ ਆਰਡਰ ਕਰਕੇ ਅਸੀਂ ਤੁਹਾਨੂੰ ਆਨਲਾਈਨ ਹੀ ਤੁਹਾਨੂੰ ਭੇਜ ਸਕਦੇ ਹਾਂ ਜੀ ਝੂਲਾ, ਤੁਹਾਡੇ ਘਰ ਬੈਠੇ ਤੁਹਾਨੂੰ ਝੂਲਾ ਪਹੁੰਚ ਜਾਏਗਾ।